ਦੇ ਉੱਥੇ ਬੈਠੇ ਦੌਕੇ ਮਾਰੀ ਜਾਂਦੇ ਨੇ ਪੰਜਾਬ ਦੇ ਵਿੱਚ ਖਾਲਸਾ ਰੌਣ ਦੀਆਂ ਗੱਲਾਂ ਕਰੀ ਜਾਂਦੇ ਨੇ ਤੇ ਪੰਜਾਬ ਨੂੰ ਡਰਾਉਣ ਦੀਆਂ ਗੱਲਾਂ ਕਰੀ ਜਾਂਦੇ ਨੇ ਉਹਨਾਂ ਤੋਂ ਤਾਂ ਟਰੰਪ ਕੋਈ ਕਾਰਵਾਈ ਕਰ ਨਹੀਂ ਰਿਹਾ ਹੈਗਾ ਉਹਨਾਂ ਨੂੰ ਫੜ ਕੇ ਭੇਜਣੂਰੇ ਉਰੇ ਜੀ ਪੰਜਾਬ ਦੀ ਜੇਲ੍ਹ ਦੀ ਹਵਾ ਖਾਣ ਆਹੋ ਜਿਹੇ ਬੰਦੇ ਤੇ ਫਿਰ ਬੰਦੇ ਦੇ ਪੁੱਤ ਵੱਢਣਗੇ ਉਹ ਤੋਂ ਮੇਰੇ ਖਿਆਲ ਨਾਲ ਮਤਲਬ ਇਹ ਹੈ ਕਿ ਇਹਨਾਂ ਨੂੰ ਸਮਝ ਹੀ ਨਹੀਂ ਆ ਰਿਹਾ ਵੀ ਅਸੀਂ ਕਰਨਾ ਕੀ ਹੈ ਜੀ ਸਮਝ ਨਹੀਂ ਆ ਰਹੀ ਕਿ ਇੱਕ ਪਾਸੇ ਤਾਂ ਕੇਂਦਰ ਸਰਕਾਰ ਖਾਸ ਤੌਰ ਤੇ ਪ੍ਰਧਾਨ ਮੰਤਰੀ ਮੋਦੀ ਜੀ ਜਿਹੜੇ ਕਹਿੰਦੇ ਨੇ ਉਹਨਾਂ ਬਾਰੇ ਪ੍ਰੋਜੈਕਸ਼ਨਸ ਇਹ ਕਰਦੀ ਹੈ ਭਾਜੀ ਪੀ ਔਰ ਕਈ ਵਾਰੀ ਜਿਹੜਾ ਗੋਦੀ ਮੀਡੀਆ ਹੈ ਕਿ ਜੀ ਇਹ ਤਾਂ ਹੁਣ ਵਰਲਡ ਲੀਡਰ ਨੇ ਇਹਨਾਂ ਮੇਨਾਂ ਤੋਂ ਦੁਨੀਆ ਨਹੀਂ ਚੱਲਦੀ ਹੈਗੀ ਇੱਕ ਪਾਸੇ ਤਾਂ ਤੁਸੀਂ ਆਪ ਦੇ ਬਾਰਡਰ ਨਹੀਂ ਰੋਕ ਪਾ ਰਹੇ ਹੈਗੇ ਜਿਹੜੇ ਇਲੀਗਲ ਇਮੀਗਰੈਂਟਸ ਨੇ ਉਹ ਅੰਦਰ ਆ ਰਹੇ ਨੇ ਦੂਜੇ ਪਾਸੇ ਜਿਹੜੇ ਕੋਈ ਸਾਥੀ ਇੱਥੋਂ ਥੋੜੇ ਪਿਛਲੇ 10 ਸਾਲ ਦੇ ਵਾਅਦੇ ਕਰਕੇ ਜਦੋਂ ਕਹਿੰਦੇ ਸੀ ਕਿ 2 ਕਰੋੜ ਲੋਕਾਂ ਨੂੰ ਨੌਕਰੀ ਦੇ ਦਿਆ ਕਰਾਂਗੇ 15-15 ਲੱਖ ਸਾਰਿਆਂ ਦੇ ਖਾਤੇ ਚ ਆ ਜੂਗਾ ਉਹ ਤੋਂ ਡਿਸਟਰੈਸ ਹੋ ਕੇ ਉਹ ਤੋਂ مایوس ਹੋ ਕੇ ਜੇ ਲੋਕ ਆਪਦੀ ਰੋਜ਼ੀ ਰੋਟੀ ਵਾਸਤੇ ਬਾਹਰ ਅਮਰੀਕਾ ਕੈਨੇਡਾ ਚੱਲ ਜਾਂਦੇ ਨੇ ਤੇ ਉੱਥੇ ਜਦੋਂ ਉੱਥੋਂ ਵਾਪਸ ਡਿਪੋਰਟ ਕਰਦੇ ਨੇ ਤੇ ਉਦੋਂ ਇਹਨਾਂ ਦੇ ਜਿਹੜੇ ਫੋਰਨ ਐਕਸਟਰਨਲ ਅਫੇਅਰਸ ਮਿਨਿਸਟਰ ਨੇ ਜੈ ਸ਼ੰਕਰ ਉਹ ਉਹਨਾਂ ਦਾ ਵੈਲਕਮ ਕਰਦੇ ਨੇ ਸੋ ਮੇਰੇ ਕਹਿੰਦਾ ਮਤਲਬ ਹੈ ਕਿ ਨਾ ਉਸ ਪਾਸੇ ਕਾਮਯਾਬ ਹੋ ਰਹੇ ਨੇ ਤੇ ਨਾ ਉਸ ਪਾਸੇ ਕਾਮਯਾਬ ਹੋ ਰਹੇ ਨੇ ਸੋ ਮੇਰੀ ਇਹਨਾਂ ਨੂੰ ਬੇਨਤੀ ਇਹ ਹੈ ਕਿ ਮੋਦੀ ਸਾਹਿਬ ਪ੍ਰਧਾਨ ਮੰਤਰੀ ਜੀ ਤੁਸੀਂ ਔਰ ਬੀਜੇਪੀ ਨੂੰ ਖਾਸ ਤੌਰ ਤੇ ਕਿ ਤੁਸੀਂ ਜੇ ਤਾਂ ਇਹਨਾਂ ਬੰਦਿਆਂ ਨੇ ਇੱਥੋਂ ਕਿਸੇ ਮਜਬੂਰੀ ਦੇ ਵਿੱਚ ਗਏ ਉੱਥੇ ਜਾ ਕੇ ਰੋਜ਼ੀ ਰੋਟੀ ਕਮਾ ਰਹੇ ਨੇ ਕਿਸੇ ਇਲੀਗਲ ਗਲਤ ਐਕਟੀਵਿਟੀ ਦੇ ਵਿੱਚ ਹੈ ਨਹੀਂਗੇ ਕੋਈ ਕ੍ਰਾਈਮ ਉੱਥੇ ਕੀਤਾ ਨਹੀਂ ਹੈਗਾ ਮਿਹਨਤ ਮੁਸ਼ਕਲ ਕਰਕੇ ਜੇ ਆਪਦੇ ਪਰਿਵਾਰਾਂ ਦੇ ਪੇਟ ਪਾਲ ਰਹੇ ਨੇ ਔਰ ਯੂਐਸਡੀ ਇਕਨੋਮੀ ਦੇ ਵਿੱਚ ਜੇ ਹਿੱਸਾ ਪਾ ਰਹੇ ਨੇ ਤੇ ਉਹਨਾਂ ਨੂੰ ਤਾਂ ਟਰੰਪ ਨਾਲ ਗੱਲ ਕਰਕੇ ਜਿਹਨੂੰ ਤੁਸੀਂ ਆਪ ਦਾ ਪਰਮਿੱਤਰ ਕਹਿੰਦੇ ਲਗੋਟਿਆ ਯਾਰ ਕਹਿੰਦੇ ਹੋ ਉਹਨੂੰ ਤਾਂ ਉਨੀ ਗੱਲ ਕਰਕੇ ਉਹਨਾਂ ਨੂੰ ਕਹਿ ਲਓ ਵੀ ਭਾਈ ਇਹਨਾਂ ਬੰਦਿਆਂ ਦਾ ਨਾਂ ਪਏ ਜੋ ਹਾਂ ਦੇਖੋ ਕਿਸੇ ਦਾ ਕ੍ਰਿਮਿਨਲ ਟਰੈਕ ਰਿਕਾਰਡ ਹੈ ਉਹਨਾਂ ਨੂੰ ਭੇਜ ਦਿਓ ਜਿਹੜੇ ਉੱਥੇ ਬੈਠੇ ਦੌਕੇ ਮਾਰੀ ਜਾਂਦੇ ਨੇ ਪੰਜਾਬ ਦੇ ਵਿੱਚ ਖਾਲਸਾ ਮਰਉਣ ਦੀਆਂ ਗੱਲਾਂ ਕਰੀ ਜਾਂਦੇ ਨੇ ਤੇ ਪੰਜਾਬ ਨੂੰ ਡਰਉਣ ਦੀਆਂ ਗੱਲਾਂ ਕਰੀ ਜਾਂਦੇ ਨੇ ਉਹਨਾਂ ਤੇ ਤਾਂ ਟਰੰਪ ਕੋਈ ਕਾਰਵਾਈ ਕਰ ਨਹੀਂ ਰਿਹਾ ਹੈਗਾ ਉਹਨਾਂ ਨੂੰ ਫੜ ਕੇ ਭੇਜਣੂਰੇ ਉਰੇ ਜਿਹੜੇ ਪੰਜਾਬ ਦੀ ਜੇਲ੍ਹ ਦੀ ਹਵਾ ਖਾਣ ਆਹੋ ਜਿਹੇ ਬੰਦੇ ਤੇ ਫਿਰ ਬੰਦੇ ਦੇ ਪੁੱਤ ਵੱਢਣਗੇ ਉਹ ਸੋ ਮੇਰੇ ਖਿਆਲ ਨਾਲ ਮਤਲਬ ਇਹ ਹੈ ਕਿ ਇਹਨਾਂ ਨੂੰ ਸਮਝ ਹੀ ਨਹੀਂ ਆ ਰਿਹਾ ਵੀ ਅਸੀਂ ਕਰਨਾ ਕੀ ਹੈ